ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok - Rai channel ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਭਾਰਤ ਤੇ Pakistan ਦੀ ਸਥਿਤੀ ਬਹੁਤ ਹੀ ਤਣਾਅਪੂਰਨ ਬਣੀ ਹੋਈ ਹੈ। ਭਾਰਤ ਦੇ ਵੱਲੋਂ Pakistan ਦੇ ਉੱਪਰ ਹਮਲਾ ਕਰਨ ਦੀ ਪੂਰੀ ਯੋਜਨਾ ਬਣਾਈ ਜਾ ਰਹੀ ਹੈ। ਭਾਰਤ ਦੇ ਵਿੱਚ ਜੋ ਫੌਜੀ ਕਾਰਵਾਈ ਬਾਰਡਰਾਂ ਦੇ ਉੱਪਰ ਪੂਰੀ ਤਰ੍ਹਾਂ ਕੰਟਰੋਲ ਕਰ ਲਈ ਹੈ, ਕਿਸੇ ਸਮੇਂ ਵੀ ਭਾਰਤ ਦੇ ਵੱਲੋਂ Pakistan ਨੂੰ ਨਿਸ਼ਾਨਾ ਬਣਾਇਆ ਜਾ ਸਕਦਾ ਹੈ। ਇਸ ਡਰ ਦੇ ਕਾਰਨ Pakistan ਨੇ ਵੀ ਭਾਰਤ ਦੇ ਵਿੱਚ ਜੋ ਅਜਿਹੀਆਂ ਵਸਤੂਆਂ ਭੇਜਣੀਆਂ ਸ਼ੁਰੂ ਕਰ ਦਿੱਤੀਆਂ ਨੇ, ਜਿਸ ਤੋਂ ਇਹੀ ਸੰਕੇਤ ਮਿਲਦੇ ਨੇ ਕਿ Pakistan ਵੀ ਜੰਗ ਕਰਨ ਵਾਸਤੇ ਤਿਆਰ ਹੋਇਆ ਬੈਠਾ ਹੈ। ਇਸ ਜੰਗ ਦੇ ਨਾਲ ਨੁਕਸਾਨ ਦੋਨਾਂ ਦੇਸ਼ਾਂ ਦਾ, ਜੋ ਕਿ ਪਹਿਲਾਂ ਹੀ ਭੁੱਖਮਰੀ ਤੇ ਆਰਥਿਕ ਹਾਲਾਤ ਨਾਲ ਜੂਝ ਰਿਹਾ Pakistan ਆਪ ਤਾਂ ਮਰਿਆ, ਨਾਲ ਗੁਆਂਢੀ ਦੇਸ਼ਾਂ ਨੂੰ ਵੀ ਮਾਰਨਾ ਚਾਹੁੰਦਾ ਹੈ। ਸੋ ਅੱਜ Pakistan ਦੇ ਵੱਲੋਂ ਇੱਕ ਅਜਿਹੀ ਵਸਤੂ ਭੇਜੀ ਜਾਂਦੀ ਹੈ ਪੰਜਾਬ ਦੇ ਜ਼ਿਲ੍ਹਾ ਫਰੀਦਕੋਟ ਵਿੱਚ, ਜਿਸ ਨੂੰ ਲੈ ਕੇ ਪੂਰੀ ਤਰ੍ਹਾਂ ਬਵਾਲ ਮੱਚ ਗਿਆ ਹੈ। ਜ਼ਿਲ੍ਹਾ ਫਰੀਦਕੋਟ ਦਾ ਹਲਕਾ ਜੈਤੋ, ਜਿੱਥੇ Pakistan ਵੱਲੋਂ ਭੇਜਿਆ ਗਿਆ ਇੱਕ ਉਹ ਸੰਕੇਤ ਜੋ ਇਸ਼ਾਰਾ ਕਰਦਾ ਹੈ ਕਿ Pakistan ਭਾਰਤ ਦੇ ਉੱਪਰ ਪਰਮਾਣੂ ਵਾਰ ਕਰੇਗਾ। ਜੇਕਰ Pakistan ਪਰਮਾਣੂ ਵਾਰ ਕਰਦਾ ਹੈ ਤਾਂ ਫਿਰ ਭਾਰਤ ਦਾ ਮਲੀਆਮੇਟ ਖਤਮ ਹੋ ਜਾਏਗਾ। ਭਾਰਤ ਦੇ ਵਿੱਚ ਜੋ Pakistan ਕਿਸੇ ਸਮੇਂ ਵੀ ਪਰਮਾਣੂ ਬੰਬ ਚਲਾ ਦੇਵੇ ਤਾਂ ਭਾਰਤ ਦੇ ਨਾਲ ਨਾਲ ਸ਼੍ਰੀਲੰਕਾ, ਬੰਗਲਾਦੇਸ਼, ਹੋਰ ਵੀ ਜਿਹੜੇ ਭਾਰਤੀ ਸਰਹੱਦਾਂ ਨਾਲ ਲੱਗਦੇ ਦੇਸ਼ ਨੇ, ਉਹਨਾਂ 'ਤੇ ਵੀ ਅਸਰ ਵੇਖਣ ਨੂੰ ਮਿਲੇਗਾ। ਸੋ ਅੱਜ ਜਿਵੇਂ ਹੀ ਹਲਕਾ ਜੈਤੋ ਦੇ ਵਿੱਚ Pakistan ਵੱਲੋਂ ਭੇਜਿਆ ਹੋਇਆ ਇੱਕ ਗੁਬਾਰੇ ਦੇ ਰੂਪ ਵਿੱਚ ਜੋ ਹਵਾਈ ਜਹਾਜ਼, ਜਿਸ ਨੇ ਦਹਿਸ਼ਤ ਵਰਗਾ ਮਾਹੌਲ ਬਣਾ ਦਿੱਤਾ ਹੈ, Pakistan ਦਾ ਉਹ ਗੁਬਾਰਾ ਜਿਸ ਦੀ ਸ਼ਕਲ ਹਵਾਈ ਜਹਾਜ਼ ਵਰਗੀ ਬਣੀ ਹੋਈ ਹੈ, ਔਰ ਉਹ ਜੈਤੋ ਦੇ ਹਲਕੇ ਦੇ ਪਿੰਡ ਰਾਮੇਆਣਾ ਵਿੱਚ ਇੱਕ ਕਿਸਾਨ ਦੇ ਖੇਤਾਂ ਵਿੱਚੋਂ ਮਿਲਿਆ ਹੈ। ਘਟਨਾ ਦਾ ਪਤਾ ਚੱਲਦੇ ਹੀ ਪਿੰਡ ਵਾਸੀਆਂ ਵੱਲੋਂ ਪੁਲਿਸ ਥਾਣਾ ਜੈਤੋ ਨੂੰ ਸੂਚਿਤ ਕੀਤਾ ਜਾਂਦਾ ਹੈ। ਸੋ ਪੁਲਿਸ ਮੁਲਾਜ਼ਮਾਂ ਵੱਲੋਂ ਮੌਕੇ ਤੇ ਪਹੁੰਚ ਕੇ ਜਹਾਜ਼ ਰੂਪੀ ਹਵਾ ਨਾਲ ਭਰੇ ਗੁਬਾਰੇ ਨੂੰ ਕਬਜ਼ੇ ਵਿੱਚ ਲੈ ਲਿਆ ਜਾਂਦਾ ਹੈ, ਜੋ ਕਿ ਗੁਬਾਰੇ ਦੇ ਉੱਪਰ ਪਾਕਿਸਤਾਨੀ ਝੰਡੇ ਦੇ ਰੰਗ ਨੇ, ਪਾਕਿਸਤਾਨੀ ਜੋ ਉਹਦੇ ਉੱਪਰ ਝੰਡਾ ਨਿਸ਼ਾਨ ਬਣਿਆ ਹੋਇਆ ਹੈ। ਸੋ ਇਸ ਮੌਕੇ ਐਸਐਚਓ ਗੁਰਵਿੰਦਰ ਸਿੰਘ ਨੇ ਕਿਹਾ ਕਿ ਗੁਬਾਰਾ ਕਬਜ਼ੇ 'ਚ ਲੈਣ ਤੋਂ ਬਾਅਦ ਇਸ ਦੇ ਬਾਰੇ ਜਾਂਚ ਕੀਤੀ ਜਾ ਰਹੀ ਹੈ ਕਿ ਇਹ ਗੁਬਾਰਾ Pakistan ਵੱਲੋਂ ਭੇਜਿਆ ਗਿਆ ਹੈ ਜਾਂ ਕੋਈ ਹੋਰ ਸ਼ਰਾਰਤੀ ਅਨਸਰ ਜੋ ਪੰਜਾਬ ਵਿੱਚ ਬੈਠੇ ਇਸ ਗੁਬਾਰੇ ਨੂੰ, ਜੋ ਪੰਜਾਬ ਵਿੱਚ ਦਹਿਸ਼ਤ ਫੈਲਾਉਣਾ ਚਾਹੁੰਦੇ ਨੇ, ਉਹਨਾਂ ਦੇ ਵੱਲੋਂ ਇਹ ਛੱਡਿਆ ਗਿਆ। ਸੋ ਇਸ ਘਟਨਾ ਸੰਬੰਧੀ ਉੱਚ ਅਧਿਕਾਰੀਆਂ ਦੇ ਧਿਆਨ ਵਿੱਚ ਲਿਆਂਦਾ ਗਿਆ। ਮਾਮਲੇ ਦੀ ਬਰੀਕੀ ਨਾਲ ਜਾਂਚ ਚੱਲ ਰਹੀ ਹੈ। ਜੇ Pakistan ਵੱਲੋਂ ਇਹ ਗੁਬਾਰਾ ਆਇਆ ਤਾਂ ਜੈਤੋ ਹਲਕੇ ਤੱਕ ਹੀ ਕਿਉਂ ਪਹੁੰਚਿਆ, ਜੋ ਕਿ ਜੈਤੋ ਹਲਕਾ Pakistan ਦੀ ਜ਼ੀਰੋ ਲਾਈਨ ਤੋਂ ਘੱਟੋ ਘੱਟ ਵੀ ਦੋ ਸੌ ਕਿਲੋਮੀਟਰ ਦੂਰੀ ਤੇ ਤੇ ਦੋ ਸੌ ਕਿਲੋਮੀਟਰ ਦੀ ਦੂਰੀ ਤੇ ਜਾ ਕੇ ਉਹ ਗੁਬਾਰੇ ਦਾ ਡਿੱਗਣਾ ਸ਼ੰਕਾ ਜ਼ਾਹਿਰ ਕਰਦਾ ਹੈ ਕਿ ਉਹ ਗੁਬਾਰਾ ਇੰਨੀ ਦੂਰੀ ਤੇ ਕਿਵੇਂ ਚਲਾ ਗਿਆ ਔਰ ਉਸ ਤੋਂ ਪਹਿਲਾਂ ਕਿਉਂ ਨਹੀਂ ਜਿਹੜੇ ਪਿੰਡਾਂ ਵਾਲਿਆਂ ਨੇ ਉਹ ਗੁਬਾਰਾ ਦੇਖਿਆ, ਜਿਹੜੇ ਪਿੰਡਾਂ ਦੇ ਉੱਪਰੋਂ ਲੰਘ ਕੇ ਗਿਆ। ਇਹ ਬਹੁਤ ਵੱਡਾ ਸਵਾਲੀਆ ਨਿਸ਼ਾਨ ਹੈ ਭਾਰਤੀ ਸੁਰੱਖਿਆ ਏਜੰਸੀਆਂ ਵਾਸਤੇ ਵੀ ਤੇ ਪੰਜਾਬ ਦੇ ਵਿੱਚ ਦਹਿਸ਼ਤ ਵਰਗਾ ਮਾਹੌਲ ਬਣਾ ਦਿੱਤਾ ਉਸ ਪਾਕਿਸਤਾਨੀ ਹਵਾ ਰੂਪੀ ਗੁਬਾਰੇ ਨੇ। ਕੀ ਕਾਰਨ ਨੇ ਹੁਣ ਉਸ ਦੇ ਪਿੱਛੇ ਅਸਲ ਮਕਸਦ ਕੀ ਹੈ? ਇਹ ਕਿਹੜੇ ਲੋਕਾਂ ਨੇ ਪੰਜਾਬ ਵਿੱਚ ਅਜਿਹੀਆਂ ਹਰਕਤਾਂ ਫਿਰ ਸ਼ੁਰੂ ਕਰਤੀਆਂ ਨੇ ਜੋ ਕਿ ਪੰਜਾਬ ਨੂੰ ਨੁਕਸਾਨ ਪਹੁੰਚਾਉਣਾ ਪਹੁੰਚਾਉਣਾ ਚਾਹੁੰਦੀਆਂ ਨੇ?